ਇਹਦੇ ਬਾਰੇ ਜਿਵੇਂ ਕਿ ਆਪਾਂ ਵੀ ਕਿਤੋਂ ਸੁਣਿਆ ਨਿਊਜ਼ ਦੇ ਵਿੱਚ ਵੀ ਪੰਜਾਬ ਦੇ ਵਿੱਚ ਕੋਈ ਜੋਤੀਸ਼ੀ ਹੀ ਦੱਸ ਸਕਦਾ ਵੀ ਕਿਹਦੀ ਸਰਕਾਰ ਆਏਗੀ।
वो यही समझ रहा है कि हम इस बार बीजेपी को यहाँ पे लाएंगे और बीजेपी यहाँ पे एक अच्छा मतलब जो व्यापारी लोग हैं उनके सभी लोगों के वही एक हल करेगी कि जहाँ जहाँ हमारी सरकार है, आप वो राज्य देखिए वो कहाँ पे है, जहाँ पे हमारी सरकार नहीं है आज उनका हाल देखिए क्या है।
ਖਿਚੜੀ ਸਰਕਾਰ ਹੈ ਇਸ ਵਾਰ, ਖਿਚੜੀ ਬਣਨੀ ਹੈ ਤੇ ਮੈਜੋਰਟੀ ਕਿਸੇ ਨੂੰ ਆਣੀ ਨਹੀਂ।
ਉਹਨਾਂ ਦਾ ਕਈ ਕਹਿੰਦੇ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕਈ ਕਹਿੰਦੇ ਨੇ ਵੀ ਉਹਨਾਂ ਨੇ ਕੰਮ ਵਧੀਆ ਕਰਾਉਣਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਕੰਮ ਤਾਂ ਬਹੁਤ ਵਧੀਆ ਕਰਾਉਂਦੇ ਨੇ ਜੀ ਉਹ।
ਅੱਛਾ।
ਉਹਨਾਂ ਬਾਰੇ ਕ੍ਰਿਮੀਨਲ ਵਾਲਾ ਇਹ ਪਹਿਲਾਂ ਦੱਸੋ ਲਗਾਇਆ ਕਿੰਨੇ ਉਹਨਾਂ ਦੇ ਨਾਮ?
ਦੇਖੋ ਜੀ, ਸਰਕਾਰ ਤਾਂ ਇਦਾਂ ਜੀ ਪਤਾ ਨਹੀਂ ਲੱਗ ਰਿਹਾ ਕਿ ਨਾਮ ਆ, ਖਿਚੜੀ ਸਰਕਾਰ ਆ ਰਹੀ ਹੈ, ਕੋਈ ਪਤਾ ਨਹੀਂ ਲੱਗ ਰਿਹਾ।
ਹੂੰ ਹੂੰ
ਲੱਗਦਾ ਤ੍ਰਿਸ਼ੰਕ ਵਿਧਾਨ ਸਭਾ ਬਣੇਗੀ।
ਤੁਸੀਂ ਕਿਹਨੂੰ ਪੰਜਾਬ ਦਾ ਸੀਐਮ ਦੇਖਣਾ ਚਾਹੁੰਦੇ ਹੋ?
ਸੀਐਮ ਦਾ ਪੰਜਾਬ ਦਾ ਸੀਐਮ ਤਾਂ ਦੇਖੋ ਜੀ ਮੋਦੀ ਬਣ ਜਾਵੇ, ਉਹ ਪ੍ਰਧਾਨ ਮੰਤਰੀ ਛੱਡ ਦੇਵੇ ਤੇ ਪੰਜਾਬ ਸੁਧਰ ਜਾਏਗਾ।
ਮਿਕਸ ਹੀ ਹੈ ਜੀ, ਸਾਰਿਆਂ ਦਾ ਮਿਕਸ ਹੀ ਦੱਸਦੇ ਪਏ ਆ, ਕਿਸੇ ਦਾ ਇੱਕ ਤਰਫਾ ਕੰਮ ਨਹੀਂ ਹੈਗਾ, ਸਾਰੇ ਮਿਕਸ ਹੀ ਦੱਸਦੇ ਪਏ ਨੇ ਵੀ ਵੋਟਾਂ ਕੋਈ ਕਹਿ ਰਿਹਾ ਬਰਾਬਰ ਪਈਆਂ।
ਤੁਸੀਂ ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਨੂੰ ਚਾਹੁੰਦੇ ਹੋ ਵੀ ਸੀਐਮ ਬਣੇ, ਕਿਹਨੂੰ ਸੀਐਮ ਦੇਖਣਾ ਚਾਹੁੰਦੇ ਹੋ ਪੰਜਾਬ ਦਾ?
ਸਰ, ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ, ਆਵਾਜ਼ ਬੀਜੇਪੀ ਦੀ ਹੈ, ਬਾਕੀ ਮੌਕੇ ਤੇ ਪਤਾ ਲੱਗੇਗਾ, ਕਿਉਂਕਿ ਕਾਫੀ ਲੋਕੀ ਕਹਿ ਰਹੇ ਆ ਕਿ ਸ਼ਾਇਦ ਬੀਜੇਪੀ ਦੀ ਸਰਕਾਰ ਬਣੇਗੀ ਪੰਜਾਬ 'ਚ।
ਇਸ ਟਾਈਮ ਆਮ ਪਾਰਟੀ ਹੀ ਆਣੀ ਚਾਹੀਦੀ ਹੈ। ਜੋ ਮੌਜੂਦਾ ਹਾਲਾਤ ਵਪਾਰ ਦੇ ਨੇ, ਇਹਦੇ ਵਾਸਤੇ ਤਾਂ ਆਮ ਆਦਮੀ ਪਾਰਟੀ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News। ਮੈਂ SMZ News ਤੋਂ ਮੁਹੰਮਦ ਅਸਦ ਸਵਾਗਤ ਕਰਦਾ ਸਾਰੇ ਦਰਸ਼ਕਾਂ ਦਾ। ਅੱਜ ਖੜੇ ਹਾਂ ਲੁਧਿਆਣਾ ਸੈਂਟਰ ਹਲਕੇ ਦੇ ਵਿੱਚ ਮੋਚਪੁਰੇ ਬਾਜ਼ਾਰ, ਜਿੱਦਾਂ ਬਹੁਤ ਹੀ ਭੀੜ ਭਾੜ ਵਾਲਾ ਇਲਾਕਾ ਹੈ। ਲੋਕਾਂ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਲੈਕਸ਼ਨ ਦਾ ਕੀ ਮਾਹੌਲ ਹੈ, ਕੀ ਰੁਝਾਨ ਹੈ, ਕਿਹੜੀ ਪਾਰਟੀ ਜਿੱਤਣ ਦੇ ਆਸਾਰ ਹੈ। ਖਾਸ ਕਰ ਅਸੀਂ ਕੈਂਡੀਡੇਟਾਂ ਬਾਰੇ ਵੀ ਗੱਲ ਕਰਾਂਗੇ। ਅਸ਼ੋਕ ਪਰਾਸ਼ਰ ਪੱਪੀ ਤੇ ਡਾਬਰ ਸਾਹਿਬ ਦਾ ਬਹੁਤ ਜ਼ੋਰ ਹੈ ਤੇ ਲੋਕਾਂ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੋਈ ਕਿਹੜੀ ਜਿਹੜੇ ਲੋਕ ਨੇ ਸਾਡੇ ਕੋਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਲੱਗਦਾ ਜੀ, ਇਲੈਕਸ਼ਨ ਹੋ ਗਿਆ, ਵੋਟਾਂ ਪੈ ਗਈਆਂ, ਕਿਹੜੀ ਪਾਰਟੀ ਆ ਸਕਦੀ ਹੈ, ਕਿਹੜੀ ਪਾਰਟੀ ਲੱਗਦਾ ਜਿੱਤੂਗੀ ਇਸ ਵਾਰ?
ਅਸੀਂ ਤਾਂ ਕਹਿੰਦੇ ਆ ਜੀ ਇਸ ਵਾਰ ਪੰਜਾਬ ਦੇ ਵਿੱਚ ਉਹ ਪਾਰਟੀ ਆਵੇ ਜਿਹੜੀ ਪੰਜਾਬ ਨੂੰ ਅੱਗੇ ਨਾਲੋਂ ਹੋਰ ਬੁਲੰਦੀਆਂ ਤੱਕ ਲੈ ਕੇ ਜਾਵੇ। ਅਸੀਂ ਕਹਿੰਦੇ ਕਿ ਵਧੀਆ ਸਰਕਾਰ ਆਵੇ ਜਿਹੜੀ ਸਾਡੇ ਪੰਜਾਬ ਦਾ।
ਕਿਹੜੀ ਕਿਹੜੀ ਪਾਰਟੀ ਆ ਸਕਦੀ ਇਸ ਵਾਰ, ਕਿਹੜੀ ਪਾਰਟੀ ਜਿੱਤਣ ਦੀ ਉਮੀਦ ਹੈ?
ਦੇਖੋ ਜੀ, ਇਸ ਵਾਰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ। ਜਿਹੜੀ ਇਸ ਵਾਲੀ ਜਿਹੜੀ VOTING ਹੋਈ ਹੈ ਨਾ, ਵੀ ਇਹਦੇ ਬਾਰੇ ਜਿਵੇਂ ਕਿ ਆਪਾਂ ਵੀ ਕਿਤੋਂ ਸੁਣਿਆ ਨਿਊਜ਼ ਦੇ ਵਿੱਚ ਵੀ ਪੰਜਾਬ ਦੇ ਵਿੱਚ ਕੋਈ ਜੋਤੀਸ਼ੀ ਹੀ ਦੱਸ ਸਕਦਾ ਵੀ ਕਿਹਦੀ ਸਰਕਾਰ ਆਏਗੀ।
ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਕੋਲ ਖੜੇ ਨੇ। ਤੁਹਾਨੂੰ ਕੀ ਲੱਗਦਾ ਜੀ, ਕਿਹੜੀ ਸਰਕਾਰ ਆ ਸਕਦੀ ਹੈ?
बीजेपी।
ਅੱਛਾ, ਕਿਉਂ ਬੀਜੇਪੀ ਦਾ ਮਤਲਬ? ਹਾਂ।
बीजेपी इसलिए आई कि जो पंजाब में हर एक चीज़ करे बदलाव बदलाव बदलाव, तो जो साइलेंस वोट है वो यही समझ रहा है कि हम इस बार बीजेपी को यहाँ पे लाएंगे और बीजेपी यहाँ पे एक अच्छा मतलब जो व्यापारी लोग हैं उनके सभी लोगों के वही एक हल करेगी। बीजेपी के सिवा कोई नहीं है, बाकी सभी पार्टियां लड़ रही हैं। 10 तारीख दूर नहीं है, 8-9 दिन का टाइम रह गया है, उस दिन फाइनल हो जाएगा।
ਕੀ ਲੱਗਦਾ ਜੇ ਬੀਜੇਪੀ ਪੰਜਾਬ ਚ ਆਉਂਦੀ ਹੈ, ਕੰਮ ਹੋਊਗੇ ਪੰਜਾਬ ਦੇ ਵਿੱਚ ਜਿਹੜੇ ਕੰਮ ਰੁਕੇ ਹੋਏ ਆ?
जी बिल्कुल, देखिए जी, ये तो जब वहाँ के बड़े बड़े सेंटर से लीडर आ रहे हैं, वो यही कह रहे हैं कि जहाँ जहाँ हमारी सरकार है, आप वो राज्य देखिए वो कहाँ पे है, जहाँ पे हमारी सरकार नहीं है आज उनका हाल देखिए क्या है।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇਹ ਆ ਰਹੇ ਨੇ ਸਾਡੇ ਕੋਲ। ਕੀ ਲੱਗਦਾ ਜੀ, ਕਿਹੜੀ ਪਾਰਟੀ ਜਿੱਤ ਸਕਦੀ ਇਸ ਵਾਰ?
ਖਿਚੜੀ ਸਰਕਾਰ ਹੈ ਇਸ ਵਾਰ, ਖਿਚੜੀ ਬਣਨੀ ਹੈ।
ਅੱਛਾ।
ਤੇ ਮੈਜੋਰਟੀ ਕਿਸੇ ਨੂੰ ਆਣੀ ਨਹੀਂ।
ਉਮੀਦ ਕਿਹਦੇ ਬਾਰੇ ਹੈ?
ਉਮੀਦ ਕਹਿ ਹੀ ਨਹੀਂ ਸਕਦੇ ਕੁਝ, ਕੁਝ ਕਹਿ ਹੀ ਨਹੀਂ ਸਕਦੇ।
ਅੱਛਾ। ਅੱਛਾ, ਸੈਂਟਰ ਹਲਕੇ ਦੇ ਵਿੱਚ ਖੜੇ ਆ, ਅਸ਼ੋਕ ਪਰਾਸ਼ਰ ਪੱਪੀ ਜੀ ਗੱਲ ਦੀ ਬਹੁਤ ਹੁੰਦੀ ਹੈ, ਕਹਿੰਦੇ ਉਹਨਾਂ ਦਾ, ਕਈ ਕਹਿੰਦੇ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕਈ ਕਹਿੰਦੇ ਨੇ ਵੀ ਉਹਨਾਂ ਨੇ ਕੰਮ ਵਧੀਆ ਕਰਾਣੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਕੰਮ ਤਾਂ ਬਹੁਤ ਵਧੀਆ ਕਰਾਉਂਦੇ ਨੇ ਜੀ ਉਹ।
ਅੱਛਾ।
ਉਹਨਾਂ ਬਾਰੇ ਕ੍ਰਿਮੀਨਲ ਵਾਲਾ ਇਹ ਪਹਿਲਾਂ ਦੱਸੋ ਲਗਾਇਆ ਕਿੰਨੇ ਉਹਨਾਂ ਦੇ ਨਾਮ?
ਹੂੰ
ਇਹ ਬੰਦੇ ਬਹੁਤ ਗੁੱਡ ਹੈ, ਵਧੀਆ ਬੰਦੇ ਹੈ।
ਹੂੰ ਜਿੱਦਾਂ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਗੱਲਬਾਤ ਕੀਤੀ, ਕਈ ਲੋਕਾਂ ਦਾ ਇਹ ਵੀ ਕਹਿਣਾ ਸੀਗਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕਈ ਬੰਦੇ ਕਹਿੰਦੇ ਕੰਮ ਵਧੀਆ ਕਰਾਇਆ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਇਲੈਕਸ਼ਨ ਹੋ ਗਏ ਹੈ, ਕੀ ਲੱਗਦਾ ਕਿਹੜੀ ਸਰਕਾਰ ਆਊਗੀ?
ਦੇਖੋ ਜੀ, ਸਰਕਾਰ ਤਾਂ ਇਦਾਂ ਜੀ ਪਤਾ ਨਹੀਂ ਲੱਗ ਰਿਹਾ ਕਿ ਨਾਮ ਆ, ਖਿਚੜੀ ਸਰਕਾਰ ਆ ਰਹੀ ਹੈ, ਕੋਈ ਪਤਾ ਨਹੀਂ ਲੱਗ ਰਿਹਾ।
ਹੂੰ ਹੂੰ
ਲੱਗਦਾ ਤ੍ਰਿਸ਼ੰਕ ਵਿਧਾਨ ਸਭਾ ਬਣੇਗੀ ਇਸ ਵਾਰੀ,
ਕਿਉਂ ਖਿਚੜੀ ਸਰਕਾਰ ਕਿਉਂ?
ਕਿਉਂਕਿ ਸਾਰੇ ਆਪਣੀ ਆਪਣੀ ਤੌਰ ਤੇ ਸਾਰੇ ਆਪਣੇ ਜ਼ੋਰ ਲਾ ਰਹੇ ਨੇ ਤੇ ਵਧੀਆ ਲੱਗ ਰਿਹਾ ਵੀ ਉਹ ਵੀ ਜਿੱਤੇਗਾ ਤੇ ਉਹ ਵੀ ਜਿੱਤੇਗਾ।
ਉਮੀਦ ਤੁਹਾਨੂੰ ਕਿਹਦੇ ਬਾਰੇ ਲੱਗ ਰਹੀ ਹੈ ਵੀ ਕਿਹੜੀ ਪਾਰਟੀ ਜਿੱਤ ਸਕਦੀ ਹੈ, ਸਰਕਾਰ ਕਿਹਦੀ ਆਊਗੀ?
ਮੈਨੂੰ ਇਸ ਵਾਰੀ ਇਦਾਂ ਲੱਗ ਰਿਹਾ ਜੀ, ਜਿਵੇਂ ਮੈਂ ਆਪਣਾ ਆਪਣਾ ਮਤਲਬ ਰੱਖਾਂ ਸੁਝਾਅ, ਤੇ ਮੈਨੂੰ ਇਦਾਂ ਲੱਗਦਾ ਪਿਆ ਕਿ ਤ੍ਰਿਸ਼ੰਕ ਵਿਧਾਨ ਸਭਾ ਬਣੇਗੀ, ਜੋੜ ਤੋੜ ਕਰਕੇ ਸਰਕਾਰ ਬਣੇਗੀ।
ਤੁਸੀਂ ਕਿਹਨੂੰ ਪੰਜਾਬ ਦਾ ਸੀਐਮ ਦੇਖਣਾ ਚਾਹੁੰਦੇ ਹੋ?
ਸੀਐਮ ਦਾ ਪੰਜਾਬ ਦਾ ਸੀਐਮ ਤਾਂ ਦੇਖੋ ਜੀ ਮੋਦੀ ਬਣ ਜਾਵੇ, ਉਹ ਪ੍ਰਧਾਨ ਮੰਤਰੀ ਛੱਡ ਦੇਵੇ ਤੇ ਪੰਜਾਬ ਸੁਧਰ ਜਾਏਗਾ।
ਤੇ ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈਗਾ ਪੰਜਾਬ ਤੇ ਹੈਗਾ, ਉਹ ਤਾਂ ਹੀ ਉਤਰੇਗਾ ਜੇ ਕੋਈ ਸੈਂਟਰ ਦੇ ਨਾਲ ਸਾਂਝ ਪਾਏਗਾ। ਤੇ
ਸੈਂਟਰਲ ਹਲਕੇ ਦੇ ਵਿੱਚ ਖੜੇ ਆ, ਕੀ ਲੱਗਦਾ ਤੁਹਾਨੂੰ ਸੈਂਟਰਲ ਹਲਕੇ ਦੇ ਵਿੱਚ ਕਿਹੜਾ ਕੈਂਡੀਡੇਟ ਜਿੱਤ ਸਕਦਾ? ਅਸ਼ੋਕ ਪਰਾਸ਼ਰ ਪੱਪੀ ਜੀ ਤੇ ਡਾਬਰ ਸਾਹਿਬ ਦਾ ਜ਼ੋਰ ਬਹੁਤ ਹੈ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਪਹਿਲਾਂ ਡਾਵਰ ਸਾਹਿਬ ਦਾ ਸੀਗਾ, ਪਰ ਡਾਵਰ ਸਾਹਿਬ ਦੀ ਵੋਟ ਬੜੀ ਟੁੱਟ ਗਈ ਹੈ। ਹੁਣ ਦੇਖੋ ਜੀ, ਦੇਬੀ ਸਾਹਿਬ ਦੇ ਚਾਂਸ ਹੈਗੇ ਨੇ ਜੇ ਉਹ।
ਕੀ ਲੱਗਦਾ ਜੇ ਦੇਬੀ ਜੀ ਜਿੱਤਦੇ ਨੇ ਆਪਣੇ ਹਲਕੇ 'ਚ ਕੰਮ ਹੋਊਗਾ?
ਬਹੁਤ ਵਧੀਆ ਕੰਮ ਹੋਏਗਾ ਜੀ, ਉੱਪਰੋਂ ਵੀ ਸਰਕਾਰ ਉਹਨਾਂ ਦੀ ਹੈਗੀ, ਕੁਝ ਨਾ ਕੁਝ ਤਾਂ ਲੈ ਕੇ ਆਉਣਗੇ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ। ਅੰਦਰ ਦੁਕਾਨਾਂ ਨੇ, ਦੁਕਾਨਦਾਰਾਂ ਕੋਲ ਜਾਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ। ਇੱਥੇ ਲੋਕ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਇਲੈਕਸ਼ਨ ਹੋ ਗਿਆ ਜੀ, ਵੋਟਾਂ ਪੈ ਗਈਆਂ, ਕੀ ਲੱਗਦਾ ਕਿਹੜੀ ਸਰਕਾਰ ਆ ਸਕਦੀ ਹੈ?
ਕੁਛ ਵੀ ਨਹੀਂ ਕਹਿ ਸਕਦੇ ਜੀ।
ਫਿਰ ਵੀ ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਹੋ ਪੰਜਾਬ ਦਾ ਸੀਐਮ?
ਕੋਈ ਆ ਜਾਵੇ, ਕੰਮ ਕਰਨ ਵਾਲਾ ਆਉਣਾ ਚਾਹੀਦਾ।
ਤੁਹਾਡੀ ਆਪਣੀ ਰਾਏ ਹੈਗੀ ਹੈ ਕੋਈ, ਕਿਹਨੂੰ ਤੁਸੀਂ ਦੇਖਣਾ ਚਾਹੁੰਦੇ ਹੋ? ਲੁਧਿਆਣਾ ਸੈਂਟਰਲ ਹਲਕੇ ਦੇ ਵਿੱਚ ਕਿਹੜਾ ਕੈਂਡੀਡੇਟ ਜਿੱਤ ਸਕਦਾ ਹੈ?
ਦੇਖੋ, ਕੋਈ ਵੀ ਜਿੱਤ ਸਕਦਾ।
ਹੋਰ ਵੀ ਲੋਕ ਨੇ, ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਕੀ ਸੈਂਟਰਲ ਹਲਕੇ ਦਾ ਮਾਹੌਲ ਹੈ। ਦੁਕਾਨਦਾਰਾਂ ਨਾਲ ਗੱਲ ਖੜੇ ਨੇ। ਕੀ ਲੱਗਦਾ ਜੀ, ਇਲੈਕਸ਼ਨ ਹੋ ਗਿਆ, ਵੋਟਾਂ ਪੈ ਗਈਆਂ, ਕਿਹੜੀ ਪਾਰਟੀ ਜਿੱਤ ਸਕਦੀ ਹੈ?
ਦੇਖੋ ਜੀ, ਇਹ ਤਾਂ ਮੌਕੇ 'ਤੇ ਹੀ ਪਤਾ ਲੱਗ ਸਕਦਾ ਜੀ।
ਹੂੰ
ਹੁਣ ਕੀ ਹੈ, ਕਿਹਦਾ ਜ਼ੋਰ ਚੱਲ ਰਿਹਾ।
ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਹੋ ਪੰਜਾਬ ਦਾ ਸੀਐਮ?
ਅਸੀਂ ਤਾਂ ਜੀ ਝਾੜੂ ਵਾਲਿਆਂ ਨੂੰ ਵੀ।
ਉਹਦੀ ਵਜ੍ਹਾ?
ਉਹਦੀ ਵਜ੍ਹਾ ਬਸ ਜ਼ੋਰ ਉਹਨਾਂ ਦਾ ਚੱਲ ਰਿਹਾ ਜੀ।
ਅੱਛਾ, ਤੁਸੀਂ ਝਾੜੂ ਦੀ ਗੱਲ ਕੀਤੀ ਤੇ ਜਿਹੜੇ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਲੁਧਿਆਣਾ ਸੈਂਟਰਲ ਤੋਂ ਖੜੇ ਨੇ, ਕਈ ਕਹਿੰਦੇ ਨੇ ਵੀ ਕੰਮ ਵਧੀਆ ਕਰਾਏ, ਕਈ ਕਹਿੰਦੇ ਉਹਨਾਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਹੈ। ਕੀ ਰਾਏ ਹੈ ਤੁਹਾਡੀ?
ਬਸ ਜਿਹੜੇ ਇੱਥੇ ਦੇ ਮੁਹੱਲੇ ਦੇ ਰਹਿਣ ਵਾਲੇ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਬਾਕੀ ਅਸੀਂ ਤਾਂ ਇੱਥੇ ਜੋਬ ਕਰਦੇ ਹਾਂ, ਬਾਕੀ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਇੱਥੇ ਦੇ ਰਹਿਣ ਵਾਲੇ।
ਹੂੰ ਹੂੰ ਸਾਡੇ ਨਾਲ ਮਹਿਲਾ ਬਜ਼ੁਰਗ ਨੇ, ਉਹਨਾਂ ਨੂੰ ਪੁੱਛਾਂਗੇ। ਇਲੈਕਸ਼ਨ ਹੋ ਗਈਆਂ ਜੀ, ਵੋਟਾਂ ਪੈ ਗਈਆਂ, ਕਿਹੜੀ ਪਾਰਟੀ ਜਿੱਤ ਸਕਦੀ ਹੈ?
ਹਾਂਜੀ, ਪਾਰਟੀ ਸਰਕਾਰ ਪਤਾ ਨਹੀਂ ਹੁਣ ਕਿਹੜੀ ਜਿੱਤੇ, ਹੁਣ ਤੇ ਪਤਾ ਨਹੀਂ ਕਿਹੜੀ ਜਿੱਤੇਗੀ। ਆਪਾਂ ਤਾਂ ਰੋਟੀ
ਤੁਸੀਂ ਕਿਹਨੂੰ ਚਾਹੁੰਦੇ ਹੋ ਪੰਜਾਬ ਦਾ ਸੀਐਮ ਬਣੇ?
ਪੰਜਾਬ ਨੂੰ ਸਾਨੂੰ ਤੇ ਉਹ ਸਾਡੇ ਵਾਸਤੇ ਸਾਰੇ ਹੁਣ ਜਿਹੜਾ ਦੇਸ਼ ਦਾ ਬੈਠੇਗਾ, ਜਿਹੜਾ ਸਾਡੇ ਗਰੀਬਾਂ ਦੀ ਮਦਦ ਕਰੇਗਾ, ਉਹੀ ਹੈ ਸਾਡਾ।
ਕੌਣ ਕੌਣ ਲੱਗਦਾ ਇਹਦੇ ਨਾਲ ਕੰਮ ਕਰ ਸਕਦਾ?
ਕੋਈ ਵੀ ਨਹੀਂ ਲੱਗ ਸਕਦਾ ਸਾਨੂੰ।
ਕੋਈ ਵੀ ਨਹੀਂ ਕਰ ਸਕਦਾ। ਇਲੈਕਸ਼ਨ ਦੇ ਵਿੱਚ ਇਲੈਕਸ਼ਨ ਹੋ ਗਈਆਂ ਨੇ, ਕਿਹੜੀ ਸਰਕਾਰ ਆ ਸਕਦੀ ਹੈ?
ਆਮ ਪਾਰਟੀ ਆਉਣ ਤੇ ਲਾਤਾ ਜੀ।
ਅੱਛਾ, ਸੈਂਟਰ ਹਲਕੇ ਤੋਂ ਕਿਹੜੇ ਕੈਂਡੀਡੇਟ ਦਾ ਪੱਲੜਾ ਭਾਰੀ ਹੈ?
ਝਾੜੂ ਵਾਲਾ ਪੱਪੀ ਦਾ।
ਕਿਉਂ, ਉਹਦੀ ਵਜ੍ਹਾ?
ਵਜ੍ਹਾ ਨੇ ਕਾਫੀ ਕੰਮ ਕਰਾਏ ਲੋਕਾਂ ਦੇ।
ਅੱਛਾ, ਪੱਪੀ ਸਾਹਿਬ ਦੀ ਗੱਲ ਕਰੀਏ ਤਾਂ ਪੱਪੀ ਸਾਹਿਬ ਨੂੰ ਕਈ ਕਹਿੰਦੇ ਨੇ ਕੰਮ ਵਧੀਆ ਕਰਾਏ, ਕਈ ਕਹਿੰਦੇ ਬੈਕਗ੍ਰਾਉਂਡ ਕ੍ਰਿਮੀਨਲ ਉਹਨਾਂ ਦਾ, ਉਹਨਾਂ ਦੇ ਕੇਸ ਚੱਲਦੇ ਆ। ਕੀ ਕਹਿਣਾ ਚਾਹੋਗੇ?
ਉਹ ਯਾਰ, ਦੁਨੀਆ ਹੀ ਸਾਰੀ ਕ੍ਰਿਮੀਨਲ ਹੈ, ਇਹਨੇ ਚ ਗਾਂਧੀ ਹੈ ਆਮ ਝਾੜੂ ਆਊਗੀ।
ਤੁਹਾਡੀ ਕੀ ਰਾਏ ਹੈ ਜੀ?
ਇੱਧਰ ਭਾਜੀ ਦੱਸੋ।
ਹਾਂਜੀ।
ਤੁਹਾਡੀ ਕੀ ਰਾਏ, ਕਿਹੜੀ ਪਾਰਟੀ ਜਿੱਤ ਸਕਦੀ ਇਲੈਕਸ਼ਨ?
ਆਮ ਆਦਮੀ ਜਿੱਤੂਗੇ, ਆਮ ਆਦਮੀ।
ਉਹਦੀ ਵਜ੍ਹਾ?
ਵਜ੍ਹਾ ਉਹਦੀ ਚੰਗੇ ਕੰਮ ਕਰੂ, ਆ ਕੇ ਬਦਲਾਅ ਹੋਣਾ ਚਾਹੀਦਾ, ਬਦਲਾਅ ਚਾਹੀਦਾ। ਹੁਣ ਇਹਨੂੰ ਕਿੰਨੇ ਸਾਲ ਹੋ ਗਏ, ਕਦੇ ਅਕਾਲੀ ਕਦੇ ਕਾਂਗਰਸੀ, ਕਦੇ ਅਕਾਲੀ ਕਦੇ ਕਾਂਗਰਸੀ।
ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਸੀਐਮ ਚਿਹਰਾ ਡਿਕਲੇਅਰ ਕਰਤਾ, ਖੁਸ਼ ਹੋ ਸੀਐਮ ਚਿਹਰੇ ਤੇ?
ਬਿਲਕੁਲ ਓਕੇ, ਖੁਸ਼ ਹਾਂ, ਪੂਰੇ ਖੁਸ਼ ਹਾਂ। ਇੱਕ ਵਾਰੀ ਬਦਲਾਅ ਲਾਜ਼ਮੀ ਚਾਹੀਦਾ।
ਜਿੱਦਾਂ ਲੋਕਾਂ ਨੇ ਕਿਹਾ ਬਦਲਾਅ ਦੀ ਜ਼ਰੂਰਤ ਹੈ ਤੇ ਲੋਕੀ ਆਮ ਆਦਮੀ ਪਾਰਟੀ ਦੀ ਵੀ ਗੱਲਾਂ ਕਰਦੇ ਨੇ, ਤੇ ਹੋਰ ਵੀ ਲੋਕਾਂ ਨਾਲ ਤੁਹਾਨੂੰ ਇੱਕ ਦੋ ਬੰਦਿਆਂ ਨਾਲ ਹੋਰ ਵੀ ਗੱਲਬਾਤ ਕਰਾਵਾਂਗੇ, ਦੁਕਾਨਦਾਰਾਂ ਨਾਲ ਦਿਖਾਵਾਂਗੇ। ਇੱਥੇ ਤੁਹਾਨੂੰ ਦੁਕਾਨਦਾਰਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ SMZ News ਤੇ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਲੈਕਸ਼ਨ ਹੋ ਗਈ ਜੀ, ਵੋਟਾਂ ਪੈ ਗਈਆਂ, ਕੀ ਲੱਗਦਾ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਦੇਖੋ ਜੀ, ਪਹਿਲਾਂ ਕੁਝ ਕਿਹਾ ਤਾਂ ਨਹੀਂ ਜਾ ਸਕਦਾ, ਪਰ ਆਵਾਜ਼ ਥੋੜੀ ਬੀਜੇਪੀ ਦੀ ਸੁਣਨ ਚ ਆ ਰਹੀ ਹੈ ਵੀ ਸ਼ਾਇਦ ਬੀਜੇਪੀ ਦੀ ਸਰਕਾਰ ਬਣੇਗੀ।
ਸੈਂਟਰਲ ਹਲਕੇ ਤੋਂ ਕਿਹੜੇ ਕੈਂਡੀਡੇਟ ਦਾ ਪਲੜਾ ਭਾਰੀ ਹੈ ਇਸ ਵਾਰ?
ਮਿਕਸ ਹੀ ਹੈ ਜੀ, ਸਾਰਿਆਂ ਦਾ ਮਿਕਸ ਹੀ ਦੱਸਦੇ ਪਏ ਆ, ਕਿਸੇ ਦਾ ਇੱਕ ਤਰਫਾ ਕੰਮ ਨਹੀਂ ਹੈਗਾ, ਸਾਰੇ ਮਿਕਸ ਹੀ ਦੱਸਦੇ ਪਏ ਨੇ ਵੀ ਵੋਟਾਂ ਕੋਈ ਕਹਿ ਰਿਹਾ ਬਰਾਬਰ ਪਈਆਂ, ਕੋਈ ਕਹਿ
ਅਸੀਂ ਵਪਾਰੀ ਵਰਗ ਦੀ ਗੱਲ ਕਰੀਏ ਤਾਂ ਵਪਾਰੀ ਵਰਗ ਨੂੰ ਕਿਹੜੀ ਪਾਰਟੀ ਚਾਹੀਦੀ ਹੈ ਵੀ ਇਸ ਵਾਰ ਆਵੇ ਤੇ ਵਪਾਰੀ ਵਰਗ ਦੀ ਮਦਦ ਕਰੇ, ਕੀ ਲੱਗਦਾ ਤੁਹਾਨੂੰ?
ਅਸੀਂ ਤਾਂ ਕਹਿੰਦੇ ਆ ਜੀ ਚਲੋ ਜਿਹੜਾ ਵੀ ਆਂਦਾ ਆਵੇ, ਪਰ ਵਪਾਰੀਆਂ ਲਈ ਕੁਝ ਨਾ ਕੁਝ ਜ਼ਰੂਰ ਸੋਚੇ, ਕਿਉਂਕਿ ਵਪਾਰੀਆਂ ਲਈ ਕਿਸੇ ਨੇ ਕੁਝ ਨਹੀਂ ਸੋਚਿਆ ਅਜੇ ਤੱਕ।
ਤੁਸੀਂ ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਨੂੰ ਚਾਹੁੰਦੇ ਹੋ ਵੀ ਸੀਐਮ ਬਣੇ, ਕਿਹਨੂੰ ਸੀਐਮ ਦੇਖਣਾ ਚਾਹੁੰਦੇ ਹੋ ਪੰਜਾਬ ਦਾ?
ਸਰ, ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ, ਆਵਾਜ਼ ਬੀਜੇਪੀ ਦੀ ਹੈ, ਬਾਕੀ ਮੌਕੇ ਤੇ ਪਤਾ ਲੱਗੇਗਾ, ਕਿਉਂਕਿ ਕਾਫੀ ਲੋਕੀ ਕਹਿ ਰਹੇ ਆ ਕਿ ਸ਼ਾਇਦ ਬੀਜੇਪੀ ਦੀ ਸਰਕਾਰ ਬਣੇਗੀ ਪੰਜਾਬ 'ਚ।
ਜਿੱਦਾਂ ਅਸੀਂ ਲੋਕਾਂ ਤੋਂ ਗੱਲਬਾਤ ਕੀਤੀ ਹੈ, ਸਾਡਾ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਲੈਕਸ਼ਨ ਹੋ ਗਈ ਜੀ, ਵੋਟਾਂ ਪੈ ਗਈ, ਕੀ ਲੱਗਦਾ ਕਿਹੜੀ ਪਾਰਟੀ ਆ ਸਕਦੀ ਹੈ ਇਸ ਵਾਰ?
ਇਸ ਵਾਰੀ ਮੌਜੂਦਾ ਦਾ ਦੇਖੋ ਜੀ ਹਾਲਾਤ ਤਾਂ ਮਿਲੀ ਜੁਲੀ ਸਰਕਾਰ ਹੀ ਹੈ।
ਸੈਂਟਰਲ ਹਲਕੇ ਤੋਂ ਕਿਹੜੀ ਪਾਰਟੀ ਦਾ ਕੈਂਡੀਡੇਟ ਦਾ ਪੱਲੜਾ ਭਾਰੀ ਹੈ ਇਸ ਵਾਰ? ਸਾਰੇ ਕਹਿੰਦੇ ਨੇ ਖਿਚੜੀ ਪੱਕ ਰਹੀ ਹੈ।
ਖਿਚੜੀ ਪੱਕ ਰਹੀ ਹੈ ਜੀ ਫਿਲਹਾਲ ਤਾਂ।
ਅੱਛਾ।
ਬਾਕੀ ਦੇਖੋ।
ਜੇ ਗੱਲ ਕਰੀਏ ਵਪਾਰੀ ਵਰਗ ਦੀ, ਵਪਾਰੀ ਵਰਗ ਚਾਹੁੰਦਾ ਹੈ ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੁੰਦਾ ਇਸ ਵਾਰ?
ਇਸ ਟਾਈਮ ਆਮ ਪਾਰਟੀ ਹੀ ਆਣੀ ਚਾਹੀਦੀ ਹੈ। ਜੋ ਮੌਜੂਦਾ ਹਾਲਾਤ ਵਪਾਰ ਦੇ ਨੇ, ਇਹਦੇ ਵਾਸਤੇ ਤਾਂ ਆਮ ਆਦਮੀ ਪਾਰਟੀ ਜ਼ਰੂਰੀ ਹੈ।
ਤੁਸੀਂ ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈ ਤੇ ਪਾਈ ਹੋਣੀ ਹੈ ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕੁਝ ਜੀ ਅਸ਼ੋਕ ਪਰਾਸ਼ਰ ਪੱਪੀ ਜੀ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਤੋਂ, ਕਈਆਂ ਦਾ ਕਹਿਣਾ ਹੈ ਕੰਮ ਵਧੀਆ ਕਰਾਇਆ, ਕਈਆਂ ਦਾ ਕਹਿਣਾ ਬੈਕਗ੍ਰਾਉਂਡ ਕ੍ਰਿਮੀਨਲ ਹੈ। ਕੀ ਕਹਿਣਾ ਚਾਹੋਗੇ?
ਨਹੀਂ, ਇਹ ਕਿਸੇ ਬਾਰੇ ਕਹਿਣਾ ਇੱਦਾਂ ਇੱਕ ਗਲਤ ਆਪਸ਼ਨ ਹੈ। ਬੰਦਾ ਕੋਈ ਮਾੜਾ ਨਹੀਂ ਹੁੰਦਾ, ਜਿਹੜਾ ਕੰਮ ਕਰੂਗਾ ਅਗਲੇ ਵਾਰੀ।
ਤੁਹਾਨੂੰ ਉਮੀਦ ਹੈ ਕੰਮ ਹੋਊਗੇ ਵਧੀਆ ਇਸ ਵਾਰ?
ਬਿਲਕੁਲ ਹੋਣਗੇ, ਫੁੱਲ ਬਟਾ ਫੁੱਲ ਉਮੀਦ ਹੈ।
ਜਿੱਦਾਂ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਕਈਆਂ ਦਾ ਕਹਿਣਾ ਆਮ ਆਦਮੀ ਪਾਰਟੀ ਦਾ ਪੱਲੜਾ ਭਾਰੀ ਹੈ। ਅਸ਼ੋਕ ਪਰਾਸ਼ਰ ਪੱਪੀ ਜੀ ਦੀ ਗੱਲ ਕਰੀਏ ਤਾਂ ਲੋਕਾਂ ਦੀ ਉਮੀਦਾਂ ਹੈਗੀਆਂ ਉਹਨਾਂ ਤੋਂ ਬਹੁਤ ਵੀ ਕੰਮ ਹੋਣਗੇ। ਤੇ ਜਿੱਦਾਂ ਅਸੀਂ ਦੇਖਿਆ ਲੋਕਾਂ ਦਾ ਇਹ ਵੀ ਕਹਿਣਾ ਵੀ ਖਿਚੜੀ ਪੱਕ ਸਕਦੀ ਹੈ। ਬਾਕੀ 10 ਤਰੀਕ ਨੂੰ ਪਤਾ ਲੱਗੂਗਾ ਆਉਣ ਵਾਲੀ ਤਰੀਕ ਨੂੰ ਕਿਹੜੀ ਪਾਰਟੀ ਜਿੱਤ ਸਕਦੀ ਹੈ। ਦੇਖਦੇ ਰਹੋ SMZ News. Cameraman Vipan ਦੇ ਨਾਲ ਮੁਹੰਮਦ ਅਸਦ ਦੀ ਰਿਪੋਰਟ।